ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਮੈਂ ਹੁਣ ਚੱਲੀ ਸੀ ਗੋਭੀ ਲੈਣ। ਗੋਭੀ ਬਣਾਉਂਦੇ ਆ ਜੀ, ਘਰ ਦੀ ਗੋਭੀ ਆ। ਇਕੱਲੇ ਜਣੇ ਨੂੰ ਬਹੁਤ ਕੁਛ ਕਰਨਾ ਪੈਂਦਾ, ਕੁੰਡੇ ਜਿੰਦੇ ਲਾ, ਜੇ ਕਰ ਵੋ ਕਰ। ਸਰਦਾਰ ਜੀ ਲੱਗੇ ਹੋਏ ਆ ਕੱਖ ਪਾਉਣ। ਮੈਂ ਪਾਉਣੀ ਆ ਜੀ ਕੱਖ। ਦੇਖਿਓ ਕਿਵੇਂ ਝਾਕਦੀਆਂ ਮੇਰੇ ਕੰਨੀ। ਸਭ ਖਾਣ ਨੂੰ ਝਾਕਦੇ ਨੇ ਜੀ, ਕੋਈ ਕਿਸੇ ਕੰਨੀ ਨਹੀਂ ਝਾਕਦਾ।
ਖਾਣੇ ਪੀਣੇ ਦੇ ਮਸਲੇ ਨੇ।
ਖਾਣੇ ਪੀਣੇ ਦੇ ਮਸਲੇ ਆ। ਸਰਦਾਰ ਜੀ ਆ ਜਾਓ ਤੁਸੀਂ।
ਜਾ ਕੋਈ ਨਹੀਂ, ਆ ਜਾ।
ਹਾਂ,
ਆ ਜਾ, ਆ ਕੋਈ ਨਹੀਂ।
ਮੈਂ ਕਿਹਾ ਮੈਂ ਗੋਭੀ ਉਹ ਲਿਆਉਂਦੀ ਗੋਭੀ।
ਲੈ ਆ। ਬੈਂਗਣ ਵੀ ਬਣਾ ਲਓ, ਕਈ ਦਿਨ ਹੋਏ ਗਏ ਨੂੰ।
ਦੇਖਿਓ ਕੀ ਕਰਦੀ ਹੈ। ਇਹ ਸਾਡੀ ਛੰਨੋ ਹੈ।
ਇਹਨਾਂ ਮੈਂ ਗਰਦਨ ਘੁਮਾ ਦੇਣੀ ਆ।
ਹਾਂ, ਮੈਂ ਇਹਨੂੰ ਬਥੇਰਾ ਕਿਹਾ ਵੀ ਤੂੰ ਇੰਨੀ ਨਾ ਗਰਦਨ ਘੁਮਾਇਆ ਕਰ, ਸਰਵਾਈਕਲ ਹੋ ਜਾਣਾ ਤੇਰੇ। ਆ ਦੋ ਪਾਏ ਹੋਏ ਇਹਦੇ ਰਾਣੀ ਹਾਰ। ਇਹ ਇੱਕਣ ਗਰਦਨ ਕਰ ਲੈਂਦੀ ਹੈ ਜੀ ਪਿਆਰ ਪਿਆਰ ਚ। ਮੈਨੂੰ ਥੋੜੀ ਜਿਹੀ ਭੈਂਗੀ ਵੀ ਲੱਗਦੀ ਹੈ। ਬਹੁਤ ਪਿਆਰੀ ਹੈ। ਚਲੋ ਆਹੀ ਨਹੀਂ ਬੀਬੀ ਦੇ ਕਹਾਣੇ 18 ਠੁੱਗੀਆਂ ਮੁੱਕਦੀਆਂ ਸਾਰੀ ਦਿਹਾੜੀ ਹੈ। ਇਹਨਾਂ 'ਚ ਦਿਹਾੜੀ ਲੰਘ ਜਾਂਦੀ ਹੈ। ਦੋ ਕੋਈ ਵਿਚਾਰ।
ਵਿਚਾਰ ਕਿਆ, ਸੁਬਾਹ ਤੋਂ ਲੈ ਕੇ ਸ਼ਾਮ ਤੱਕ ਆਹੀ ਨਹੀਂ ਜਾਂਦੀ ਆ।
ਆ ਸਾਡੀ ਸ਼ੀਲਾ ਦੇ ਖਾਜ ਹੁੰਦੀ ਆ। ਸ਼ੀਲਾ ਦੇਖੋ ਸਾਡੀ।
ਆਉਣਾ ਤੇਰੇ ਕੰਨੀ ਨੂੰ ਹੋਣਾ, ਖੜ ਜਾ ਇੱਕ ਮਿੰਟ। ਇੱਧਰ ਗਰਾਊਂਡ ਖਾਲੀ ਆ, ਇਹਨਾਂ ਨੂੰ ਮਿਲ ਲਈਏ ਭੋਰਾ।
ਆ ਦੇਖ ਕਿਵੇਂ ਜਿਵੇਂ ਸਦਾਉ ਨਹੀਂ ਹੋਇਆ ਹੋਇਆ ਹੁੰਦਾ,
ਆ ਗਏ ਪੁੱਤ, ਆ ਗਏ, ਲੈ
ਸਦਾਉ ਹੋਇਆ ਹੋਇਆ ਹੁੰਦਾ। ਇੱਕ ਬੋਲਦੀ ਹੋਣੀ ਨਾ ਕੁੜੀ ਚਿੜੀ ਚੰਗੀ ਉਹ ਕਰੇ ਹੈਂ।
ਪੂਰੀ।
ਕਈ ਵਾਰ ਸੋਚ ਕੇ ਹੈਰਾਨਗੀ ਜਿਹੀ ਹੁੰਦੀ ਹੈ, ਕਿਸੇ ਨੂੰ ਹੁੰਦੀ ਹੈ ਨਹੀਂ ਪਤਾ, ਮੈਨੂੰ ਨਹੀਂ ਪਤਾ, ਪਰ ਮੈਨੂੰ ਹੁੰਦੀ ਹੈ। ਖਾ ਲੀਆਂ ਪਕਾ ਲੀਆਂ, ਖਾ ਲੀਆਂ ਪਕਾ ਲੀਆਂ, ਸ਼ਾਮ ਨੂੰ ਕੰਮ ਨਿਬੇੜ ਕੇ ਬੰਦਾ ਪੈਂਦਾ ਵੀ ਵਾਹ, ਸਾਰੀ ਦਿਹਾੜੀ ਕੰਮ 'ਚ ਫੌਹ ਤੜਾ ਲਿਆ। ਦਿਨ ਚੜ੍ਹਦੇ ਨੂੰ ਉੱਥੋਂ ਹੀ ਸਟਾਰਟਿੰਗ ਫੇਰ ਹੋ ਜਾਂਦੀ ਹੈ, ਉਹੀ ਕੰਜਰਖਾਨਾ ਫੇਰ ਹੋ ਜਾਂਦਾ ਹੈ।
ਉਹੀ ਕੰਜਰਖਾਨਾ ਫੇਰ
ਇਹ ਨਹੀਂ ਮੁੱਕਦੇ, ਇਹ ਮੁੱਕਦੇ ਆ ਉੱਦਣ ਜਦੋਂ ਬੰਦਾ ਮੁੱਕਦਾ। ਠੀਕ ਹੈ, ਬੜਾ ਗੁੱਸਾ ਚੜ੍ਹਦਾ ਬਈ ਬੰਦਾ ਕਿਤੇ ਨਾ ਜਾਣ ਜੋਗਾ ਨਾ ਕਿਤੇ ਆਪਣੇ ਆਪ ਲਈ ਤਾਂ ਜਾਣੀ ਕਹਿਣ ਦਾ ਮਤਲਬ ਸਮਾਂ ਹੀ ਨਹੀਂ, ਆਪਣੇ ਆਪ ਲਈ ਸਮਾਂ ਨਹੀਂ ਹੈਗਾ। ਬਸ ਢਿੱਡੇ ਨਹੀਂ ਰੱਜਦਾ, ਢਿੱਡ ਨੂੰ ਇਹ ਪਾਲਦੇ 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 ਰੜੇ ਨੂੰ ਲੰਘ ਜਾਂਦੇ ਆ।
ਖੋਲ ਕੇ ਰੱਖ ਦਾਂਗੇ ਹੁਣ।
ਅੱਜ ਖਾ ਲਓ, ਕੱਲ੍ਹ ਨੂੰ ਫੇਰ ਵੇਲ ਖਾਲੀ, ਇਹ ਕੱਲ੍ਹ ਨੂੰ ਖਾ ਲਿਆ, ਪਰਸੋਂ ਨੂੰ ਫੇਰ ਖਾਲੀ, ਇਹ ਢਿੱਡੇ ਨਹੀਂ ਰੱਜਦਾ।
ਬਹੁਤ ਆ ਗੋਭੀ ਹੈ ਨਾ, ਆਲੂ 'ਚ ਪਾ ਲਾਂਗੇ ਜ਼ਿਆਦਾ। ਚਲੋ ਚਲੀਏ, ਚਲੋ ਭਾਈ ਚਲੀਏ। ਹਾਂਜੀ, ਆਪਾਂ ਨੇ ਅੱਜ ਗੱਲਬਾਤ ਕਰਨੀ ਤੀ ਵਿਆਹ ਬਾਰੇ। ਸਾਨੂੰ ਵਿਚਾਰੇ ਦਾ ਮੁੰਡੇ ਦਾ ਕਿਸੇ ਦਾ ਮੈਸੇਜ ਆਇਆ ਸੀਗਾ, ਕਹਿੰਦਾ ਆਂਟੀ ਜੀ ਵੀ ਮੇਰਾ ਪਰਿਵਾਰ ਮੇਰੇ ਬਹੁਤ ਖਹਿੜੇ ਪੈ ਰਿਹਾ, ਬਈ ਤੁਸੀਂ ਜ਼ਰੂਰ ਦੱਸਿਓ ਬਈ ਮੈਨੂੰ ਵਿਆਹ ਦਾ ਜ਼ੋਰ ਪਾਉਂਦੇ ਨੇ, ਵੀ ਮੇਰੀ ਏਜ ਹੈਗੀ ਹੈ 21 ਕੁ ਸਾਲ ਦੀ, ਵੀ ਮੈਂ ਚਾਹੁੰਦਾ ਗਾਹਾਂ ਪੜ੍ਹਨਾ, ਮੈਂ ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਚਾਹੁੰਦਾ, ਵੀ ਮੇਰੇ ਦਾਦਾ ਦਾਦੀ ਨਾਨਾ ਨਾਨੀ ਬਹੁਤ ਪ੍ਰੈਸ਼ਰ ਪਾਉਂਦੇ ਨੇ ਵਿਆਹ ਲਈ, ਵੀ ਪੁੱਤ ਵਿਆਹ ਕਰਾ ਲੈ, ਵੀ ਸਾਡਾ ਕੀ ਪਤਾ ਸਾਨੂੰ ਕਦ ਕੀ ਹੋ ਜਾਣਾ। ਪਹਿਲਾਂ ਤਾਂ ਮੈਂ ਤੁਹਾਨੂੰ ਇਹ ਗੱਲ ਦੱਸਦੀ ਹਾਂ, ਇੱਥੇ ਕਿਸੇ ਨੂੰ ਨਹੀਂ ਪਤਾ ਕਿਹਨੂੰ ਕਦ ਕੀ ਹੋ ਜਾਣਾ। ਨਾ ਕਹਿੰਦੇ ਆਪਾਂ ਜਿਹੜੀ ਮੌਤ ਹੈ ਨਾ ਉਹ ਉਮਰ ਵੱਧ ਦੇਖੇ ਨਾ ਦੇਖੇ ਘੱਟ। ਇਹੀ ਡਰ ਦੇ ਵਿੱਚ ਤੁਸੀਂ ਨਾ ਆਪਣੇ ਨਿਆਣੇ ਨਾ ਰੁੱਧ ਲਿਆ ਕਰੋ। ਮਹਾਰਾਜ ਲੰਮੀ ਉਮਰ ਕਰੇ ਮੁੰਡੇ ਦੇ ਦਾਦਾ ਦਾਦੀ ਦੀ, ਨਾਨਾ ਨਾਨੀ ਦੀ, ਅਸੀਂ ਵੀ ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ। ਪਰ ਤੁਸੀਂ ਨਾ ਆਪਣੇ ਜਵਾਕ ਨਾ ਰੁੱਧਿਆ ਕਰੋ। ਜਵਾਕ ਜਿੰਨਾ ਕੁ ਉੱਡਣਾ ਚਾਹੁੰਦੇ ਆ ਉਹਨਾਂ ਨੂੰ ਉੱਡ ਲੈਣ ਦਿਆ ਕਰੋ, ਪੜ੍ਹਨਾ ਚਾਹੁੰਦੇ ਆ ਪੜ੍ਹ ਲੈਣ ਦਿਆ ਕਰੋ, ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਚਾਹੁੰਦੇ ਆ ਖੜ੍ਹੇ ਹੋਣ ਲੈਣ ਦਿਓ। ਕਿਉਂਕਿ ਅਸੀਂ ਬਹੁਤ ਇਮੋਸ਼ਨਲ ਹਾਂ, ਸਾਨੂੰ ਕਈ ਚੀਜ਼ਾਂ ਮਾਰ ਜਾਂਦੀਆਂ ਨੇ ਬੱਚਿਆਂ ਦੇ ਵਿਆਹਾਂ ਦੇ ਮਾਮਲੇ 'ਚ। ਇੱਕ ਤਾਂ ਜੇ ਗੁਆਂਢੀਆਂ ਦਾ ਮੁੰਡਾ ਵਿਆਹਿਆ ਗਿਆ ਤਾਂ ਸਾਨੂੰ ਜਦੋਂ ਚਿਤਮਨੀ ਲੱਗ ਜਾਂਦੀ ਹੈ ਬਈ ਫਲਾਣੇ ਦਾ ਵਿਆਹਿਆ ਗਿਆ, ਹਾਏ ਇਹ ਤੋਂ ਸਾਲ ਛੋਟਾ ਤਾ, ਹਾਏ ਇਹ ਤੋਂ 2 ਸਾਲ ਛੋਟਾ ਤਾ। ਭਾਈ ਉਹਨਾਂ ਨੂੰ ਪੁੱਗਿਆ, ਉਹਨਾਂ ਨੇ ਵਿਆਹ ਲਿਆ, ਸਾਨੂੰ ਕੋਈ ਉਹਨਾਂ ਦੀ ਰੀਸ ਨਹੀਂ ਹੈਗੀ। ਅਸੀਂ ਆਪਣੇ ਬੱਚੇ ਦੇ ਮਗਰ ਲੱਗਣਾ, ਅਸੀਂ ਆਪਣੇ ਬੱਚੇ ਦੀ ਸੈਟਿੰਗ ਦੇਖਣੀ ਆ। ਠੀਕ ਹੈ ਜੀ। ਤੁਹਾਨੂੰ ਪਤਾ ਵੀ ਅੱਜ ਕੱਲ੍ਹ ਜਿਹੜੇ ਵਿਆਹ ਏ, ਵਿਆਹ ਤਾਂ ਹੈਗੇ 5-7 ਘੰਟੇ ਦੇ ਹੀ, ਪਰ ਮੁੰਡਿਆਂ ਲਈ ਵਿਆਹ ਦਾ ਡਿਸੀਜਨ ਬਹੁਤ ਔਖਾ ਅੱਜ ਕੱਲ੍ਹ। ਕੁੜੀ ਤਾਂ ਨਹੀਂ ਵੀ ਕਮਾਉਂਦੀ ਹੋਊ ਤਾਂ ਵੀ ਸਰਜੂ, ਘਰੇਲੂ ਕੁੜੀ ਮਿਲ ਜੂਗੀ ਆਪਾਂ ਨੂੰ ਤਾਂ ਵੀ ਸਰਜੂ, ਪਰ ਸਾਡੇ ਮੁੰਡੇ ਦੇ ਸਿਰ 'ਤੇ ਵਿਆਹ ਦਾ ਬਹੁਤ ਬੜਾ ਬੋਝਾ ਪੈ ਜਾਂਦਾ ਹੈ, ਕਿਉਂਕਿ ਬੱਚੇ ਨੇ ਆਪਣੇ ਪਰਿਵਾਰ ਦਾ ਖਰਚਾ ਚੱਕਣਾ ਹੁੰਦਾ। ਫਿਰ ਤੁਸੀਂ ਉਹੀ ਨਿਆਣੀ ਉਮਰ 'ਚ ਧੀ ਪੁੱਤ ਨੂੰ ਵਿਆਹੁਣੇ ਵਾਲੇ ਮਾਂ ਬਾਪ, ਫਿਰ ਜਦ ਮਾਂ ਧੀ ਪੁੱਤ ਤੁਹਾਡੇ ਮੂਹਰੇ ਗੱਲ ਗੱਲ 'ਤੇ ਹੱਥ ਅੜਦਾ, ਬਾਪੂ ਅੱਜ ਸਹੁਰਿਆਂ ਨੂੰ ਜਾਣਾ ਆਹ ਦੇ ਦੀ 2000 ਰੁਪਈਆ, ਬਾਪੂ ਅੱਜ ਘਰ ਵਾਲੀ ਨੇ ਸੂਟ ਲਿਆਉਣਾ ਦੇ ਦੀ 5-7 ਹਜ਼ਾਰ ਰੁਪਈਆ, ਅੱਜ ਇਹਨੇ ਪਾਰਲਰ ਜਾ ਕੇ ਆਉਣਾ।
ਸੈਲੂਨ ਜਾ ਕੇ ਆਉਣਾ ਇਹਨੇ, ਵੀ ਦੇ ਦਿਓ 5-10 ਹਜ਼ਾਰ ਰੁਪਈਆ। ਹਾਏ ਹਾਏ ਭਾਈ, ਇੰਨਾ ਖਰਚਾ। ਫਿਰ ਸੱਸ ਕਹੂਗੀ, ਭਾਈ ਸਾਡੇ ਟਾਈਮ 'ਚ ਤਾਂ ਇੰਨਾ ਖਰਚਾ ਹੈ ਨਹੀਂ ਥਾ, ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਬਹੂਆਂ ਤਾਂ ਬਾਹਲਾ ਖਰਚਾ ਕਰਦੀਆਂ ਨੇ। ਫਿਰ ਉੱਥੇ ਸਾਡੇ ਘਰ 'ਚ ਕਲੇਸ਼ ਸ਼ੁਰੂ ਹੋ ਜਾਂਦੇ ਆ। ਇਹ ਮੈਂ ਤੁਹਾਨੂੰ ਗੱਲਾਂ ਤਾਂ ਦੱਸਦੀ ਹਾਂ ਵੀ ਦਾਦਾ ਦਾਦੀ, ਨਾਨਾ ਨਾਨੀ ਕਈ ਵਾਰ ਪ੍ਰੈਸ਼ਰ 'ਚ ਐਡੇ ਐਡੇ ਬਖੇੜੇ ਖੜ੍ਹੇ ਕਰ ਦਿੰਦੇ ਆ, ਆਪਾਂ ਲੱਗ ਜਾਂਦੇ ਹਾਂ ਮਗਰ। ਇੰਨੇ ਇਮੋਸ਼ਨਲ ਨਾ ਹੋਇਆ ਕਰੋ। ਮੈਂ ਮੰਨਦੀ ਹਾਂ ਵੀ ਖੁਸ਼ੀ ਬਹੁਤ ਬੜੀ ਹੁੰਦੀ ਹੈ, ਹਰੇਕ ਦਾਦਾ ਦਾਦੀ ਨੂੰ ਹੁੰਦਾ ਵੀ ਅਸੀਂ ਵੀ ਪੋਤੇ ਦੀ ਜੰਨ ਚੜ੍ਹੀਏ, ਪਰ ਜਿਹੜੇ ਅੱਜ ਵਾਲੇ ਡਿਸੀਜਨ ਹੈ ਨਾ ਵਿਆਹਾਂ ਦੇ, ਇਹ ਮਾੜੇ ਮੋਟੇ ਨਹੀਂ ਹੈਗੇ, ਇਹ ਬਹੁਤ ਸੋਚ ਸਮਝ ਕੇ ਕਰਨੇ ਵਾਲੇ ਫੈਸਲੇ ਨੇ। ਹੁਣ ਜਿਹੜੇ ਬੱਚੇ ਦੀ ਉਮਰ 21-22 ਸਾਲ ਦੀ ਹੈ, ਉਹ ਕਿਆ ਇੱਕ ਤਾਂ ਯਾਰ ਉਹਨੇ ਤਾਂ ਦਿਨਾਂ 'ਚ ਵਿਚਾਰੇ ਨੇ ਕਬੀਲਦਾਰ ਹੋ ਜਾਣਾ ਹੈ। ਇੱਕ ਤਾਂ ਹੁੰਦੀ ਹੈ ਕਿਸੇ ਦੀ ਮਜਬੂਰੀ, ਮਜਬੂਰੀ ਵੀ ਭਾਈ ਸਰਦਾ ਨਹੀਂ ਹੈਗਾ, ਬਈ ਘਰ ਦੀਆਂ ਮਜਬੂਰੀਆਂ, ਰੋਟੀ ਕਿੰਨੀਓ ਬੰਦਾ ਤਰਸਦਾ ਹੈ, ਉਹ ਹੁੰਦੀ ਹੈ ਮਜਬੂਰੀ। ਜਾਂ ਹੁਣ ਸਾਡੇ ਘਰ 'ਚ ਮਾਵਾਂ ਹੱਟੀਆਂ ਕੱਟੀਆਂ, ਮਹਾਰਾਜ ਦੀ ਕਿਰਪਾ ਨਾਲ ਸਭ ਕੁਛ ਸਰਦਾ ਹੈ, ਫੇਰ ਨਾ ਤੁਸੀਂ ਇਹ ਗੱਲਾਂ ਦੀ ਕਾਹਲੀ ਕਰਿਆ ਕਰੋ, ਨਾ ਕਾਹਲੀ ਕਰਿਆ ਕਰੋ, ਠੀਕ ਹੈ। ਇਹ ਚੀਜ਼ਾਂ ਮੈਂ ਤੁਹਾਨੂੰ ਫੇਰ ਕਹਿੰਦੀ ਹਾਂ ਵੀ ਅਸੀਂ ਇਮੋਸ਼ਨਲ ਬਹੁਤ ਹਾਂ, ਅਸੀਂ ਆਪਣਾ ਜਜ਼ਬਾਤੀ ਜੇ ਹੋ ਕੇ ਬਸ ਚੁੱਪ ਚਪੀਤੇ ਜੇ ਵਿਆਹ ਮੰਗਣਾ ਜਾਂ ਕਰਕੇ ਮੁੰਡੇ ਨੂੰ ਰੁੱਧ ਕੇ ਰੱਖ ਦਿੰਦੇ ਹਾਂ। ਪਤਾ ਕੀ ਹੈ ਜੀ, ਜਿਹੜੇ ਹੈਗੇ ਤੇ ਆਪਣੇ ਵਾਲੇ ਸਮੇਂ, ਭੈਣਾਂ ਨੂੰ ਮੈਂ ਕਹਿੰਦੀ ਹਾਂ, ਜਿਹੜੇ ਹੈਗੇ ਤੇ ਆਪਣੇ ਵਾਲੇ ਸਮੇਂ, ਉਹ ਸਮੇਂ ਬਹੁਤ ਸਾਊ ਸਮੇਂ ਤੇ ਆਪਾਂ ਨੂੰ ਜਿੱਦਾਂ ਦਾ ਇਹਨਾਂ ਨੇ ਲਿਆ ਕੇ ਦੇ ਤਾ ਆਪਾਂ ਉੱਦਾਂ ਦਾ ਪਹਿਨ ਲਿਆ। ਹੁਣ ਜਿਹੜਾ ਅੱਜ ਦੀਆਂ ਕੁੜੀਆਂ, ਇਹਨਾਂ ਦੇ ਖਰਚੇ ਬਹੁਤ ਹੈ, ਬਹੁਤ ਖਰਚੇ ਆ। ਇਹ ਜਿਹੜਾ ਕੰਮ ਮੁੰਡੇ ਦੇ ਵਿਆਹ ਵਾਲਾ ਇਹ ਮੁੰਡੇ ਲਈ ਬਹੁਤ ਔਖਾ ਹੈ। ਮੁੰਡੇ ਨੂੰ ਥੋੜ੍ਹਾ ਜਿਹਾ ਕਮਾਊ ਪੁੱਤ ਬਣ ਜਾਣ ਦਿਆ ਕਰੋ, ਫਿਰ ਵਿਆਹ ਲਿਆ ਕਰੋ। ਕੋਈ ਇਹ ਨਹੀਂ ਹੈਗਾ ਵੀ ਵਿਆਹ ਦੀ ਕੋਈ ਫਿਕਸ ਉਮਰ ਹੁੰਦੀ ਹੈ। ਆਪਾਂ ਨੂੰ ਇਹ ਥੋੜ੍ਹੀ ਜਿਹੀ ਵਿਆਹਾਂ ਦੀ ਆਪਾਂ ਹੀ ਨਹੀਂ ਮੁੱਛ ਫੁੱਟਣ ਦਿੰਦੇ। ਜਦ ਵਿਆਹ ਨੂੰ ਨਿਆਣਿਆਂ ਦੀਆਂ ਖੁੱਚਾਂ ਖਾਣ ਲੱਗ ਜਾਂਦੇ ਹਾਂ, ਜਦ ਇਹ ਹਮੇ ਦੁਮੇ ਨੂੰ ਕਹਿਣ ਲੱਗ ਜਾਂਦੇ ਹਾਂ, ਕੁੜੇ ਭੈਣੇ ਕੋਈ ਰਿਸ਼ਤਾ ਕਰਾ, ਹੈਂ ਬਈ ਵੀਰ ਕੋਈ ਰਿਸ਼ਤਾ ਕਰਾ ਮੇਰੇ ਮੁੰਡੇ ਨੂੰ। ਵੀਰ ਫਿਰ ਲਿਆ ਕੇ ਕਈ ਵਾਰ ਇਹੋ ਜਿਹਾ ਬੂਟਾ ਲੱਗ ਜਾਂਦਾ, ਉਹ ਨਿਆਣਾ ਜਿਹਾ ਰੁੱਧਿਆ ਹੋਇਆ, ਫਿਰ ਨਾ ਘਰ ਦਾ ਨਾ ਘਾਟ ਦਾ, ਹੈ ਨਾ। ਵੀ ਸੋਈ ਗੱਲਾਂ ਬਈ ਰਿਸ਼ਤਾ ਤਾਂ ਜੇ ਆਪਾਂ ਇੱਕ ਵਾਰ ਮੂੰਹੋਂ ਕੱਢ ਦਈਏ, ਰਿਸ਼ਤਾ ਤਾਂ ਹੋ ਹੀ ਜਾਂਦਾ ਰੱਬ ਦੀ ਕਿਰਪਾ ਨਾਲ। ਬਈ ਇਹ ਜਿਹੜਾ ਕੰਮ ਹੈ ਬਹੁਤ ਔਖਾ ਹੈ, ਬਹੁਤ ਔਖਾ ਹੈ। ਸੋ ਇਹ ਗੱਲਾਂ ਨੇ, ਥੋੜ੍ਹਾ ਜਿਹਾ ਨਿਆਣਿਆਂ ਨੂੰ ਸਮਾਂ ਦਿਆ ਕਰੋ ਵਿਆਹ ਪ੍ਰਤੀ, ਕਿਸੇ ਦੀ ਰੀਸ ਨਾ ਕਰਿਆ ਕਰੋ। ਜਿਹਨੇ ਵਿਆਹ ਲਿਆ ਕੋਈ ਗੱਲ ਨਹੀਂ, ਬਹੁਤ ਵਧੀਆ, ਅਗਲੇ ਨੂੰ ਸਹੀ ਲੱਗਿਆ। ਸਾਨੂੰ ਜਾਣੀ ਅਗਲੇ ਦੇ ਮਗਰ ਜਾਣ ਦੀ ਲੋੜ ਨਹੀਂ ਹੈਗੀ ਵੀ ਹਾਂ ਜੇ ਉਹਨੇ ਵਿਆਹ ਲਿਆ ਅਸੀਂ ਵੀ ਵਿਆਹ ਲਈਏ।
ਮੈਂ ਤਾਂ ਕੁੜੀਆਂ ਨੂੰ ਵੀ ਕਹਿੰਦੀ ਹਾਂ ਵੀ ਜੇ ਕੁੜੀਆਂ ਤੁਹਾਡੀਆਂ ਹੋਣਹਾਰ ਨੇ, ਆਪਣੇ ਪੈਰਾਂ 'ਤੇ ਖੜ੍ਹੀਆਂ ਹੋ ਕੇ ਵਿਆਹ ਕਰਾਉਣਾ ਚਾਹੁੰਦੀਆਂ ਨੇ, ਫਿਰ ਪੈਰਾਂ 'ਤੇ ਖੜ੍ਹੀਆਂ ਹੋਣ ਦਿਆ ਕਰੋ ਉਹਨਾਂ ਨੂੰ, ਠੀਕ ਆ? ਕਾਹਲੀ ਨਾ ਕਰਿਆ ਕਰੋ। ਬਸ ਉਹੀ ਗੱਲਾਂ ਨੇ। ਮੇਰੇ ਸਰਦਾਰ ਜੀ ਵੀ ਆ ਗਏ ਪੜ੍ਹ ਕੇ, ਛੋਟੇ ਸਰਦਾਰ ਜੀ। ਉਰੇ ਨੂੰ ਆ ਜਾ ਪੁੱਤ। ਓ ਬਈ, ਅੱਜ ਕੱਲ੍ਹ ਬੱਚੇ 30-30, 32-32, 33-33 ਸਾਲ ਦੇ ਹੋ ਕੇ ਵਿਆਹ ਕਰਾਉਂਦੇ ਨੇ, ਕੋਈ ਪ੍ਰੋਬਲਮ ਨਹੀਂ ਹੈਗੀ। ਨੰਬਰ 2 'ਤੇ ਗੋਰੇ ਤਾਂ 40 ਸਾਲ ਦੇ ਹੋ ਕੇ, ਗੋਰੇ ਤਾਂ 40 ਸਾਲ ਦੇ ਹੋ ਕੇ ਸਰਦਾਰ ਜੀ ਸੋਚਦੇ ਆ ਵੀ ਹੁਣ ਵਿਆਹ ਕਰਾ ਲਈਏ। ਜਾਨੂੰ ਸਾਡੇ ਵਾਲੇ ਤਿੰਨ ਚਾਰ ਜਵਾਕਾਂ ਦੇ ਬਾਪ ਹੋ ਜਾਂਦੇ ਨੇ। ਠੀਕ ਹੈ ਜੀ। ਬਈ ਇਹ ਕੰਮ ਨਾ ਕਰਿਆ ਕਰੋ ਭਾਈ, ਦਾਦੇ ਦਾਦੀਆਂ ਨੂੰ, ਨਾਨੇ ਨਾਨੀਆਂ ਨੂੰ ਰਿਕੁਐਸਟ ਹੈ। ਆ ਗਏ ਮੇਰੇ ਸਰਦਾਰ ਜੀ। ਇਹ ਸਾਡੇ ਸਾਹਿਬ ਜੀ ਆਏ ਆ ਪੜ੍ਹ ਕੇ, ਪੇਪਰ ਦੇ ਕੇ। ਤੇ ਬਈ ਸੋਈ ਗੱਲਾਂ। ਮੈਂ ਵੈਸੇ ਸ਼ਾਇਦ ਵੀਡੀਓ ਅੱਗੇ ਵੀ ਪਾਈ ਹੈ, ਮੈਨੂੰ ਜਿਵੇਂ ਜਿਵੇਂ ਜਵਾਕਾਂ ਦਾ ਸੁਨੇਹਾ ਆ ਜਾਂਦਾ, ਮੈਂ ਉਵੇਂ ਉਵੇਂ ਵੀਡੀਓ ਬਣਾ ਦਿੰਦੀ ਹਾਂ। ਨਿਆਣੇ ਸਿਆਣੇ ਜਿਵੇਂ ਮੈਨੂੰ ਮੈਸੇਜ ਕਰਦੇ ਆ, ਮੈਂ ਉਵੇਂ ਉਵੇਂ ਵੀਡੀਓ ਬਣਾ ਦਿੰਦੀ ਹਾਂ, ਕਿਉਂਕਿ ਆਪਾਂ ਨੂੰ ਗੱਲਾਂ 'ਚੋਂ ਹੀ ਗੱਲਾਂ ਲੱਭਦੀਆਂ ਹੁੰਦੀਆਂ ਨੇ। ਜਿਹਦੀ ਵੀ ਜੋ ਸਮੱਸਿਆ ਹੁੰਦੀ ਹੈ, ਅਗਲਾ ਕਹਿ ਦਿੰਦਾ, ਹੁਣ ਚੈਨਲ 'ਤੇ ਪਤਾ ਅਗਲੇ ਨੂੰ ਵੀ ਭੈਣ ਹਰ ਇੱਕ ਟੌਪਿਕ 'ਤੇ ਗੱਲ ਕਰਦੀ ਰਹਿੰਦੀ ਹੈ, ਬਈ ਉੱਦਾਂ ਅਸੀਂ ਆਪਣਾ ਗੱਲਬਾਤ ਕਰ ਲਈਦੀ ਹੈ। ਠੀਕ ਹੈ ਜੀ। ਬਈ ਬੱਚਿਆਂ ਨਾਲ ਇਹ ਧੱਕਾ ਨਹੀਂ ਕਰਨਾ, ਠੀਕ ਹੈ ਜੀ, ਇਹ ਧੱਕਾ ਨਜਾਇਜ਼ ਹੈ। ਬਈ ਸੋਈ ਗੱਲਾਂ ਨੇ। ਮੈਂ ਤਾਂ ਇਹੀ ਗੱਲਾਂ ਕਹੂੰਗੀ ਵੀ ਭਾਈ ਆਪਣਾ ਲੋਟ, ਆਪਣੇ ਧੀਆਂ ਪੁੱਤਾਂ ਦਾ ਲੋਟ ਦੇਖਣਾ, ਕਿਸੇ ਤੀਏ ਬੰਦੇ ਦਾ ਲੋਟ ਨਹੀਂ ਦੇਖਣਾ ਆਪਾਂ ਨੇ। ਠੀਕ ਹੈ ਜੀ। ਜਿਵੇਂ ਸਾਡਾ ਧੀ ਪੁੱਤ ਕਹਿੰਦਾ, ਉਵੇਂ ਤੁਸੀਂ ਕਰਿਆ ਕਰੋ। ਪੜ੍ਹਨਾ ਚਾਹੁੰਦੇ ਹੋ, ਉਹਨਾਂ ਨੂੰ ਪੜ੍ਹੀ ਜਾਣ ਦਿਓ, ਆਪਣੇ ਪੈਰਾਂ 'ਤੇ ਖੜ੍ਹੇ ਹੋਣ ਦਾ ਟਾਈਮ ਦਿਓ। ਠੀਕ ਹੈ ਜੀ। ਬਈ ਇਹਨਾਂ ਥੋੜ੍ਹੇ ਜਿਹੇ ਵਿਆਹਾਂ ਮੰਗਣਿਆਂ ਨੂੰ ਕੋਈ ਆਪਾਂ ਲੇਟ ਨਹੀਂ ਹੁੰਦੇ, ਇਹ ਤਾਂ ਹੋ ਹੀ ਜਾਣਾ। ਵੀ ਜੇ ਦਾਦਾ ਦਾਦੀ ਦੇ, ਨਾਨਾ ਨਾਨੀ ਦੇ ਕਰਮਾਂ 'ਚ ਲੱਡੂ ਹੋਏ, ਉਹਨਾਂ ਨੇ ਖਾ ਹੀ ਲੈਣੇ ਆ। ਤੁਸੀਂ ਉਹਨਾਂ ਨੂੰ ਲੱਡੂ ਖਿਲਾਉਂਦੇ ਖਿਲਾਉਂਦੇ ਨਿਆਣਿਆਂ ਨੂੰ ਨਾ, ਵਿਚਾਰਿਆਂ ਨੂੰ ਹੋਰੇ ਪਾਸੇ ਨੂੰ ਮੋੜ ਦਿਆ ਕਰੋ, ਕਿਉਂਕਿ ਨਿਆਣਾ ਫਿਰ ਆਪਣੀ ਕਬੀਲਦਾਰੀ ਜਿਹੀ 'ਚ ਫਸ ਕੇ ਰਹਿ ਜਾਂਦਾ ਹੈ। ਜਿਹੜੀ ਆਜ਼ਾਦੀ ਜਿਹੀ ਵਾਲੀ ਜ਼ਿੰਦਗੀ ਬੱਚਾ ਜੀਂਦਾ ਹੈ, ਬੱਚਾ ਕੁਛ ਕਰਨਾ ਚਾਹੁੰਦਾ, ਬੱਚਾ ਕੁਛ ਸੋਚਦਾ, ਉਹ ਸੋਚਣ ਸ਼ਕਤੀ ਬੱਚੇ ਦੀ ਕਬੀਲਦਾਰੀ ਕੰਨੀ ਨੂੰ ਮੁੜ ਜਾਂਦੀ ਹੈ। ਠੀਕ ਹੈ ਜੀ। ਬੱਚਾ ਫਿਰ ਆਪਣੇ ਆਪ ਨੂੰ ਟਾਈਮ ਨਹੀਂ ਦੇ ਪਾਉਂਦਾ, ਕੁਛ ਸੋਚ ਨਹੀਂ ਪਾਉਂਦਾ। ਠੀਕ ਹੈ ਜੀ। ਸੋ ਇਹੀ ਗੱਲਾਂ ਨੇ। ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦੀ ਹਾਂ ਵੀ ਸਾਨੂੰ ਦੱਸਦੇ ਰਿਹਾ ਕਰੋ ਕਮੈਂਟਾਂ 'ਚ ਵੀ ਤੁਹਾਨੂੰ ਸਾਡੀਆਂ ਗੱਲਾਂ ਵਧੀਆ ਲੱਗਦੀਆਂ ਨੇ, ਵੀ ਦੱਸਦੇ ਰਿਹਾ ਕਰੋ। ਕੋਈ ਵੀ ਸਾਡੀ ਗਲਤੀ ਹੁੰਦੀ ਹੈ ਕਿਤੇ, ਜ਼ਰੂਰ ਦੱਸਿਆ ਕਰੋ। ਕਈ ਵਾਰ ਕੋਈ ਸਖਤ ਵੀਡੀਓ ਹੁੰਦੀ ਹੈ, ਉਹਦੇ 'ਤੇ ਬੜਾ ਜਿਹਾ ਕਮੈਂਟ ਹੈ ਜਿਹੜਾ ਥੋੜ੍ਹਾ ਜਿਹਾ ਸੋਚ ਸਮਝ ਕੇ ਕਰਿਆ ਕਰੋ, ਕਿਉਂਕਿ ਅਸੀਂ ਵੀ ਕਬੀਲਦਾਰ ਹਾਂ, ਸਾਨੂੰ ਪਤਾ ਵੀ ਕਿਹੜੇ ਲਹਿਜੇ 'ਚ ਗੱਲ ਕਰਨੀ ਹੈ, ਅਸੀਂ ਉਹੀ ਲਹਿਜੇ 'ਚ ਗੱਲ ਕਰਦੇ ਹਾਂ। ਠੀਕ ਹੈ ਬਈ ਚਲੋ ਠੀਕ ਆ ਜੀ, ਇੰਨੀਆਂ ਕੁ ਗੱਲਾਂ ਬਾਤਾਂ ਤੀਆਂ। ਕੋਈ ਬੋਲਦਿਆਂ ਕੋਲੋਂ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।